ਲਾਈਵ ਹੋਣ।
ਬੱਚਿਆਂ ਦੇ ਤੇ ਮਾਪਿਆਂ ਦੇ ਇਸ ਟਾਈਮ ਮਾਈਂਡ ਵਿੱਚ ਇਹ ਗੱਲ ਫਸੀ ਹੋਈ ਹੈ ਕਿ ਪਲੱਸ 2 ਵਾਲਾ ਸਟੂਡੈਂਟ ਹੁਣ ਜਾ ਨਹੀਂ ਸਕਦਾ ਕੈਨੇਡਾ। ਐਸੀ ਕੋਈ ਗੱਲ ਨਹੀਂ ਹੈ, ਜਾ ਸਕਦੇ ਆ ਸਾਰੇ। 2 ਤੋਂ 2.5 ਘੰਟੇ ਦਾ ਸੈਸ਼ਨ ਐਸਾ ਸੈਸ਼ਨ ਹੋਊਗਾ, ਉਹ ਜੇ ਸਟੂਡੈਂਟ ਇੱਕ ਜਿਹਨੇ IELTS ਹੁਣ ਸ਼ੁਰੂ ਕਰਨਾ, ਜਿਵੇਂ ਪਲੱਸ 2 ਦੇ ਪੇਪਰ ਹੋ ਰਹੇ ਆ, ਜੇ ਉਹ ਸਟੂਡੈਂਟ ਕੋਈ ਵੀ ਅਟੈਂਡ ਕਰ ਲੂਗਾ ਸੈਸ਼ਨ, ਉਹ 1 ਮਹੀਨੇ ਦੀ IELTS ਦੀ ਕਲਾਸ ਦੇ ਬਰਾਬਰ ਹੈ। ਕੈਨੇਡਾ, ਆਸਟ੍ਰੇਲੀਆ ਜਾਂ ਕਿਤੇ ਵੀ ਵਿਦੇਸ਼ ਵਿੱਚ ਪੜ੍ਹਨ ਜਾਣਾ ਚਾਹੁੰਦਾ ਹੈ ਬਾਹਰਲੇ ਮੁਲਕ ਦੇ ਵਿੱਚ, ਉਹਦੇ IELTS ਨੂੰ ਤੇ ਜਾਂ ਕੋਈ ਹੋਰ ਕਿਸੇ ਤਰੀਕੇ ਦੇ ਕੋਈ ਮਾਈਂਡ ਵਿੱਚ ਸਵਾਲ ਹੈਗੇ ਆ, ਉਹ ਇਸ ਸੈਮੀਨਾਰ ਦਾ ਹਿੱਸਾ ਬਣ ਸਕਦਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ IELTS ਕਰਾਉਣ ਵਾਲੀ ਕੰਪਨੀ IDB ਖੁਦ ਚੱਲ ਕੇ ਆ ਰਹੀ ਆ ਤਾਂ ਕਿ ਉਹ ਵਿਦਿਆਰਥੀਆਂ ਨੂੰ, IELTS ਕਰਨ ਵਾਲਿਆਂ ਨੂੰ, ਵੀਜ਼ਿਆਂ ਵਾਲਿਆਂ ਨੂੰ ਸਾਰਾ ਕੁਝ ਦੱਸ ਸਕੇ, ਜਾਣਕਾਰੀ ਦੇ ਸਕੇ ਕਿ ਜੇ ਤੁਸੀਂ IELTS ਕਰਕੇ ਵਿਦੇਸ਼ ਜਾਣਾ ਚਾਹੁੰਦੇ ਹੋ ਤੇ ਤੁਹਾਨੂੰ ਕਿਸ-ਕਿਸ ਚੀਜ਼ ਦੀ ਜ਼ਰੂਰਤ ਹੈ। ਇਸ ਸਮਾਗਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਦੀ, ਇਸ ਸਮਾਗਮ ਨੂੰ ਰਚਾਉਣ ਦੀ ਜ਼ਿੰਮੇਵਾਰੀ ਗਲੋਬਲ ਐਜੂਕੇਸ਼ਨ ਨੂੰ ਦਿੱਤੀ ਜਾ ਚੁੱਕੀ ਹੈ ਤੇ ਗਲੋਬਲ ਐਜੂਕੇਸ਼ਨ ਦੇ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਸਾਰਾ ਖੁਲਾਸਾ ਕੀਤਾ। ਉਹਨਾਂ ਦੱਸਿਆ ਕਿ ਉਸ ਦਿਨ ਸਿਰਫ ਵਿਦਿਆਰਥੀਆਂ ਨੂੰ ਵੀਜ਼ਿਆਂ ਬਾਰੇ ਹੀ ਨਹੀਂ ਦੱਸਿਆ ਜਾਵੇਗਾ, ਬਲਕਿ ਉਹਨਾਂ ਨੂੰ ਫੰਡਾਂ ਬਾਰੇ ਵੀ ਦੱਸਿਆ ਜਾਵੇਗਾ ਕਿ ਉਹ ਕਿੱਥੋਂ ਪ੍ਰਬੰਧ ਕਰਨ। ਬੈਂਕਾਂ ਵਾਲੇ ਵੀ ਆਉਣਗੇ ਤੇ ਉਹ ਦੱਸਣਗੇ ਕਿ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਸਕੀਮਾਂ ਤਹਿਤ ਤੁਸੀਂ ਐਜੂਕੇਸ਼ਨ ਲੋਨ ਲੈ ਸਕਦੇ ਹੋ ਤੇ ਕਿਸੇ ਤੇ ਵੀ ਨਿਰਭਰ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ। 4 ਅਪ੍ਰੈਲ ਨੂੰ Faridkot ਦੇ ਚਾਂਦ ਪੈਲਸ ਵਿੱਚ ਹੋ ਰਹੇ ਇਸ ਸਮਾਗਮ ਬਾਰੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਕੁਲਦੀਪ ਸਿੰਘ ਧਾਲੀਵਾਲ ਤੇ ਕਿਵੇਂ ਸੱਦਾ ਦੇ ਰਹੇ ਨੇ ਕਿ ਉੱਥੇ ਕੀ ਕੁਝ ਹੋਣ ਵਾਲਾ, ਕੀ ਕੁਝ ਜਾਣਕਾਰੀਆਂ ਮਿਲਣ ਵਾਲੀਆਂ, ਕਿਉਂਕਿ ਹੁਣ IDBI IELTS ਦੇ ਪੇਪਰ ਲੈਣ ਵਾਲੀ ਖੁਦ ਤੁਹਾਡੇ ਦੁਆਰ ਤੇ ਚੱਲ ਕੇ ਆ ਰਹੀ ਆ।
ਅਸੀਂ IDP ਦੇ ਨਾਲ ਮਿਲ ਕੇ, ਦੇਖੋ IDP ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਸੰਸਥਾ ਐਵੇਂ ਦੀ ਹੈ ਜਿਹੜੀ IELTS ਦਾ ਟੈਸਟ ਪੇਪਰ ਲੈਂਦੀ ਹੈ। ਸੋ ਅਸੀਂ ਉਹਨਾਂ ਨਾਲ ਮਿਲ ਕੇ Faridkot ਵਿਖੇ 4 ਅਪ੍ਰੈਲ ਨੂੰ ਇੱਕ ਸੈਮੀਨਾਰ ਜਿਹੜਾ ਆਰਗੇਨਾਈਜ਼ ਕਰਨ ਜਾ ਰਹੇ ਹਾਂ। ਉਹਦੇ ਵਿੱਚ ਖੁੱਲ੍ਹਾ ਸੱਦਾ ਹੈ ਕਿ ਤੁਸੀਂ ਆਪਣੇ IELTS ਨੂੰ ਲੈ ਕੇ ਜਾਂ ਕੋਈ ਹੋਰ ਸਟੱਡੀ ਵੀਜ਼ੇ ਨੂੰ ਲੈ ਕੇ ਜਿੰਨੇ ਵੀ ਕੋਈ ਸਵਾਲ ਹੈ, ਉਹ ਆਪਣੇ ਨਾਲ ਸਟੂਡੈਂਟਸ ਵੀ ਆਉਣ ਜਿਹੜੇ ਬਾਹਰ ਵੀਜ਼ੇ ਅਪਲਾਈ ਆਪਣੇ ਕਰਨਾ ਚਾਹੁੰਦੇ ਆ, ਨਾਲ ਨਾਲ ਉਹ ਆਪਣੇ ਮਾਪਿਆਂ ਨੂੰ ਵੀ ਨਾਲ ਲੈ ਕੇ ਆਉਣ, ਤਾਂ ਜੋ ਉਹਨਾਂ ਦੇ ਮਾਈਂਡ ਵਿੱਚ ਜਿੰਨੇ ਵੀ ਸਵਾਲ ਆ ਉਹ ਕਲੀਅਰ ਹੋ ਸਕਣ। ਐਂਡ ਉਸ ਦੇ ਨਾਲ ਨਾਲ ਇਹ ਵੀ ਹੈ ਕਿ IDP ਦੇ ਹੈੱਡਕੁਆਟਰਸ ਤੋਂ ਇੱਕ ਟੀਮ ਆ ਰਹੀ ਹੈ। ਉਹ 2 ਤੋਂ 2.5 ਘੰਟੇ ਦਾ ਇੱਕ ਸੈਸ਼ਨ ਹੋਊਗਾ IELTS ਦਾ, ਜਿਹਦੇ ਵਿੱਚ ਉਹ 2 ਤੋਂ 2.5 ਘੰਟੇ ਦਾ ਸੈਸ਼ਨ ਐਸਾ ਸੈਸ਼ਨ ਹੋਊਗਾ, ਉਹ ਜੇ ਸਟੂਡੈਂਟ ਇੱਕ ਜਿਹਨੇ IELTS ਹੁਣ ਸ਼ੁਰੂ ਕਰਨਾ, ਜਿਵੇਂ ਪਲੱਸ 2 ਦੇ ਪੇਪਰ ਹੋ ਰਹੇ ਆ, ਜੇ ਉਹ ਸਟੂਡੈਂਟ ਕੋਈ ਵੀ ਅਟੈਂਡ ਕਰ ਲੂਗਾ ਸੈਸ਼ਨ, ਉਹ 1 ਮਹੀਨੇ ਦੀ IELTS ਦੀ ਕਲਾਸ ਦੇ ਬਰਾਬਰ ਹੈ, ਇੰਨਾ ਕੁ ਫਾਇਦਾ ਹੋਊਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਟੂਡੈਂਟਸ ਜਿਹੜੇ IELTS ਕਰਨ ਦੇ ਲਈ ਪਲਾਨ ਕਰ ਰਹੇ ਆ ਹੁਣ ਆਪਦੇ ਪਲੱਸ 2 ਦੇ ਪੇਪਰਾਂ ਤੋਂ ਬਾਅਦ, ਮੈਂ ਉਹਨਾਂ ਨੂੰ ਇਨਵਾਈਟ ਕਰਦਾ ਕਿ 4 ਅਪ੍ਰੈਲ ਨੂੰ ਉਹ ਸਾਰੇ ਬੱਚੇ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਚਾਂਦ ਪੈਲੇਸ ਵਿਖੇ ਆਉਣ, ਤਾਂ ਜੋ ਉਹ ਆਪਣੇ ਜੋ ਵੀ ਸਵਾਲ ਜਵਾਬ ਹੈ ਉਹ ਵੀ ਕਰ ਸਕਣ IDP ਦੇ ਨਾਲ, ਐਂਡ ਨਾਲ ਨਾਲ ਉਹ ਇੱਕ ਸੈਸ਼ਨ ਜਿਹੜਾ ਉਹਨਾਂ ਦੇ ਲਈ ਬਹੁਤ ਫਰੂਟਫੁਲ ਹੋਊਗਾ, ਉਹ ਵੀ ਅਟੈਂਡ ਕਰਨ। ਉਹਦੇ ਲਈ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਹੁਣ ਜੇ ਟੋਟਲ ਖਰਚਾ ਵੇਖਿਆ ਜਾਵੇ, ਸਾਲ ਦੀ ਫੀਸ ਪਾ ਕੇ ਤਕਰੀਬਨ 25-26 ਲੱਖ ਰੁਪਈਆ ਹੋ ਗਿਆ। ਆਮ ਬੰਦੇ ਦੀ, ਵਾਕਈ ਤੁਹਾਡੀ ਗੱਲ ਸਹੀ ਹੈ ਕਿ ਪਹੁੰਚ ਤੋਂ ਬਾਹਰ ਹੋ ਚੁੱਕੀ ਹੈ ਇਹ ਚੀਜ਼। ਸੋ ਸਭ ਤੋਂ ਪਹਿਲਾਂ ਤਾਂ RBI ਦੀਆਂ ਬਹੁਤ ਵਧੀਆ ਗਾਈਡਲਾਈਨਸ ਹੈ। ਆਲਮੋਸਟ ਸਾਰੀਆਂ ਵੱਡੀਆਂ ਬੈਂਕਸ, ਜੇ ਮੈਂ HDFC ਦੀ ਗੱਲ ਕਰਦਾ ਜਾਂ PNB ਹੈ, ਬੈਂਕ ਆਫ ਬੜੌਦਾ ਹੈ, ਇਹ ਸਾਰੀਆਂ ਹੀ ਜਿਹੜੇ ਸਟੱਡੀ ਲੋਨ ਦਿੰਦੀਆਂ ਕਿ ਤੁਸੀਂ ਜੇ ਕੋਈ ਬਾਹਰ ਜਾਂ ਵਿਦੇਸ਼ ਵਿੱਚ ਜਾਂ ਇੱਥੇ ਆਪਣੇ ਇੰਡੀਆ ਦੇ ਵਿੱਚ ਕੋਈ ਪੜ੍ਹਨਾ ਚਾਹੁੰਦਾ ਤਾਂ। ਅਸੀਂ ਇਸ ਸੈਮੀਨਾਰ ਦੇ ਵਿੱਚ ਕੁਝ ਬੈਂਕਾਂ ਨੂੰ ਇਨਵਾਈਟ ਕੀਤਾ, ਜਿਹਦੇ ਵਿੱਚ ਵੱਡੇ ਨਾਮ ਹੈ, ਜਿਵੇਂ ਬੈਂਕ ਆਫ ਬੜੌਦਾ ਹੈ, HDFC ਹੈ, ICICI ਹੈ, ਐਕਸਿਸ ਬੈਂਕ ਹੈ। ਉਹ ਸਾਰੀਆਂ ਬੈਂਕਸ ਦੇ ਰਿਪਰੈਜ਼ੈਂਟੇਟਿਵਸ ਇਸ ਸੈਮੀਨਾਰ ਦੇ ਵਿੱਚ ਪਹੁੰਚ ਰਹੇ ਹੈ। ਮਾਪਿਆਂ ਦੇ ਤੇ ਬੱਚਿਆਂ ਦੇ ਜੋ ਵੀ ਸਵਾਲ study visa, I mean study loan ਨੂੰ ਲੈ ਕੇ ਹੋਣਗੇ, ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾਊਗਾ। ਨਾਲ ਦੀ ਨਾਲ ਉਹ ਆਪਣੇ ਮਤਲਬ ਜੇ ਕੋਈ ਪ੍ਰੋਸੈਸ ਜਿਨ੍ਹਾਂ ਦੇ ਆਲਰੇਡੀ, ਜਿਨ੍ਹਾਂ ਕੋਲੇ ਆਪਣੇ ਬਾਕੀ ਡਾਕੂਮੈਂਟੇਸ਼ਨ ਸਾਰੀ ਪੂਰੀ ਹੈ ਤੇ ਸਿਰਫ ਫੀਸ ਦੇ ਪੁਆਇੰਟ ਆਫ View ਤੋਂ ਰੁਕੇ ਹੋਏ ਸੀ ਜਾਂ ਉਹਨੂੰ ਲੱਗਦਾ ਸੀ ਵੀ ਪੈਸਿਆਂ ਦਾ ਹੱਲ ਨਹੀਂ ਹੋ ਰਿਹਾ, ਉਹ ਉੱਥੇ ਆ ਕੇ ਆਪਦੇ ਮੌਕੇ ਤੇ ਨਿਪਟਾਰਾ ਆਪਦੇ ਪ੍ਰੋਬਲਮਸ ਦਾ ਕਰ ਸਕਦੇ ਆ। ਸਾਰਿਆਂ ਲਈ ਖੁੱਲਾ ਸੱਦਾ ਹੈ ਇਹ ਸੈਮੀਨਾਰ ਦੇ ਵਿੱਚ। ਕੋਈ ਇਹ ਨਹੀਂਗਾ ਕਿ ਉੱਥੇ ਗਲੋਬਲ ਐਡੂਕੇਅਰ, ਕਿਉਂਕਿ ਦੇਖੋ ਜੀ, ਇਹ IDP ਕਰਾ ਰਿਹਾ ਨਾ ਜੀ, IDP ਦੇ ਤਾਂ ਮੈਂਬਰ ਹੁਣ ਸਾਰੇ ਹੀ ਹੈ। ਚਲੋ, ਗਲੋਬਲ ਐਡੂਕੇਅਰ ਨੂੰ ਜ਼ਿੰਮੇਵਾਰੀ ਥੋੜੀ ਜਿਹੀ ਵੱਡੀ ਮਿਲੀ ਹੈ, ਕਿਉਂਕਿ ਆਪਾਂ ਗਲੋਬਲ ਐਡੂਕੇਅਰ ਮਾਲਵਾ ਜ਼ੋਨ ਦਾ ਟੌਪ ਬਿਜ਼ਨਸ ਪਾਰਟਨਰ ਹੈ IDP ਦਾ। ਇਸ ਕਰਕੇ ਸਾਨੂੰ ਜ਼ਿੰਮੇਵਾਰੀ ਥੋੜੀ ਜਿਹੀ ਵੱਧ ਮਿਲੀ ਹੈ। ਅਦਰਵਾਈਜ਼ ਮੇਰੇ ਖਿਆਲ ਨਾਲ IDP ਨੇ ਸਾਰਿਆਂ ਨੂੰ ਹੀ ਸੱਦਾ ਦਿੱਤਾ ਹੋਣਾ। ਸੋ ਇਹਦੇ ਵਿੱਚ ਕੋਈ ਵੀ ਆ ਕੇ ਪਾਰਟਿਸਿਪੇਟ ਕਰ ਸਕਦਾ ਹੈ। ਇਹ ਫ੍ਰੀ ਆਫ ਕਾਸਟ ਹੈ, ਇਹਦੀ ਫੀਸ ਵੀ ਕੋਈ ਨਹੀਂ। ਦੇਖੋ ਜੀ, ਸਾਡੇ ਵੱਲੋਂ ਤਾਂ ਪੂਰੀ ਮੁਕੰਮਲ ਤਿਆਰੀਆਂ ਅਸੀਂ ਇਸ ਸੈਸ਼ਨ ਦੀਆਂ ਕਰ ਲਈਆਂ, ਸੈਮੀਨਾਰ ਦੀਆਂ। ਹੁਣ ਅਸੀਂ ਸੋਸ਼ਲ ਮੀਡੀਆ ਤੇ ਜਾਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਪੈਰੈਂਟਸ ਤੇ ਮਾਪੇ, ਆਈ ਮੀਨ ਬੱਚਿਆਂ ਦੇ ਨਾਲ ਆਪਣੇ ਉੱਥੇ ਆਉਣ, ਤਾਂ ਜੋ ਮਤਲਬ ਇੱਕ ਵਧੀਆ ਸੈਸ਼ਨ, ਕਿਉਂਕਿ IDP ਨੂੰ ਵੀ, ਉਹ ਵੀ ਮਾਪਿਆਂ ਨੂੰ ਤੇ ਬੱਚਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਹੈ, ਮਤਲਬ ਤਾਂ ਜੋ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਤੇ ਮਾਪਿਆਂ ਦੇ ਇਸ ਟਾਈਮ ਮਾਈਂਡ ਵਿੱਚ ਇਹ ਗੱਲ ਫਸੀ ਹੋਈ ਹੈ ਕਿ ਪਲੱਸ 2 ਵਾਲਾ ਸਟੂਡੈਂਟ ਹੁਣ ਜਾ ਨਹੀਂ ਸਕਦਾ ਕੈਨੇਡਾ। ਐਸੀ ਕੋਈ ਗੱਲ ਨਹੀਂ ਹੈ, ਜਾ ਸਕਦੇ ਆ ਸਾਰੇ। ਤਾਂ ਉੱਥੇ ਸਾਡੇ ਵੱਲੋਂ ਮੁਕੰਮਲ ਤਿਆਰੀ ਹੈ IDP ਵੱਲੋਂ ਵੀ। ਇਸ ਸੈਸ਼ਨ ਜਾਂ ਸੈਮੀਨਾਰ ਦੇ ਕੋਈ ਐਵੇਂ ਦਾ ਪ੍ਰੋਟੋਕੋਲ ਨਹੀਂ ਹੈਗਾ ਕਿ ਇਹਦੇ ਵਿੱਚ ਕੋਈ ਗੈਪ ਜਾਂ ਕੋਈ ਪਲੱਸ 2 ਵਾਲਾ ਜਾਂ ਕੋਈ ਗ੍ਰੈਜੂਏਟ, ਕੋਈ ਐਸੇ ਪ੍ਰੋਟੋਕੋਲ ਨਹੀਂ ਹੈ, ਕੋਈ ਕਿਸੇ ਤਰੀਕੇ ਦੀ ਬੰਦਿਸ਼ ਨਹੀਂ ਹੈ। ਇਹ ਸੈਮੀਨਾਰ ਓਪਨ ਸਾਰਿਆਂ ਲਈ ਹੈ। ਕੋਈ ਵੀ ਜਿਹੜਾ ਵੀ ਕੈਨੇਡਾ, ਆਸਟ੍ਰੇਲੀਆ ਜਾਂ ਕਿਤੇ ਵੀ ਵਿਦੇਸ਼ ਵਿੱਚ ਪੜ੍ਹਨ ਜਾਣਾ ਚਾਹੁੰਦਾ ਹੈ ਬਾਹਰਲੇ ਮੁਲਕ ਦੇ ਵਿੱਚ, ਉਹਦੇ IELTS ਨੂੰ ਤੇ ਜਾਂ ਕੋਈ ਹੋਰ ਕਿਸੇ ਤਰੀਕੇ ਦੇ ਕੋਈ ਮਾਈਂਡ ਵਿੱਚ ਸਵਾਲ ਹੈਗੇ ਆ, ਉਹ ਇਸ ਸੈਮੀਨਾਰ ਦਾ ਹਿੱਸਾ ਬਣ ਸਕਦਾ ਹੈ। ਸਭ ਨੂੰ, ਸਾਰਿਆਂ ਲਈ ਖੁੱਲਾ ਸੱਦਾ ਹੈ।